ਸਤਿ ਸ਼੍ਰੀ ਅਕਾਲ, ਆਪ ਸਭ ਜੀ ਦਾ ਸਵਾਗਤ ਹੈ ਮੇਰੇ ਅਕੱਥ_ਜ਼ਿੰਦਗੀ ਚੈਨਲ ਤੇ। ਹਾਜ਼ਰ ਹਾਂ ਇੱਕ ਦਿਲ ਛੂਹ ਲੈਣ ਵਾਲੀ ਕਹਾਣੀ ਨਾਲ। ਲੇਖਕਾ ਜੈਸੀ ਬਰਾੜ ਦੁਆਰਾ ਲਿਖੀ ਇਹ ਕਹਾਣੀ ਬਾਪੂ ਦੀ ਜੁੱਤੀ। ਇਹ ਕਹਾਣੀ ਪਿਓ ਪੁੱਤ ਦੀ ਹੈ। ਉਹ ਪੁੱਤ ਜਿਸ ਦਾ ਬਾਪ ਛੋਟੀ ਉਮਰੇ ਇਸ ਦੁਨੀਆ ਤੋਂ ਚਲਿਆ ਗਿਆ, ਫਿਰ ਉਸ ਦੀ ਜ਼ਿੰਦਗੀ ਕਿਵੇਂ ਬੀਤਦੀ ਹੈ ਤੇ ਬਦਲਦੀ ਹੈ, ਉਸ ਦੀ ਜ਼ਿੰਦਗੀ ਤੇ ਕੀ ਅਸਰ ਪੈਂਦਾ ਹੈ। ਸੋ ਸ਼ੁਰੂ ਕਰਦੇ ਹਾਂ ਜੀ। ਯਾਦ ਹੈ ਕਿਰਾਂ ਬੱਸ ਤਲਵੰਡੀ ਬੱਸ ਸਟੈਂਡ ਵਿੱਚ ਦਾਖਲ ਹੋਈ ਸੀ। ਉੱਥੇ ਬਾਹਰ ਬੱਚਿਆਂ ਦੇ ਖੇਡਣ ਵਾਲੇ ਨਿੱਕੇ ਨਿੱਕੇ ਲੋਹੇ ਦੇ ਤੇ ਲੱਕੜ ਦੇ ਟਰੈਕਟਰ ਕਿਸੇ ਦੁਕਾਨ ਦੇ ਬਾਹਰ ਸਜਾਈ ਹੋਈ ਸੀ। ਮੈਂ ਬਾਪੂ ਨੂੰ ਹਲੂਣ ਕੇ ਟਰੈਕਟਰ ਦਿਖਾਇਆ, ਪਰ ਬਾਪੂ ਨੇ ਗੱਲ ਅਣਸੁਣੀ ਕਰ ਦਿੱਤੀ। ਅਸੀਂ ਬੱਸ ਸਟੈਂਡ ਉਤਰੇ। ਮੈਂ ਤੇ ਬਾਪੂ ਉਤਰ ਕੇ ਬੱਸ ਸਟੈਂਡ 'ਚ ਬੈਠਣ ਲਈ ਬਣੀਆਂ ਥੜੀਆਂ 'ਤੇ ਬੈਠ ਗਏ। ਬਾਪੂ ਇੱਕਦਮ ਉੱਠਿਆ, ਮੇਰਾ ਹੱਥ ਫੜ ਕੇ ਮੋਚੀ ਕੋਲ ਚਲਿਆ ਗਿਆ ਤੇ ਆਪਦੀ ਜੁੱਤੀ ਲਾਹ ਕੇ ਮੋਚੀ ਨੂੰ ਦੇ ਦਿੱਤੀ। ਮੋਚੀ ਕਹਿੰਦਾ ਕਿ ਭਾਈ ਜੁੱਤੀ ਦੀ ਹਾਲਤ ਤਾਂ ਬਹੁਤ ਖਰਾਬ ਆ, ਜੇ ਬਾਹਲਾ ਕਹਿੰਦਾ ਏ ਤਾਂ ਸਿਉਂ ਦਿੰਨਾ, ਪਰ ਮਿਲੂ ਕੱਲ੍ਹ। ਬਾਪੂ ਨੇ ਜੁੱਤੀ ਵੀ ਲਾਹ ਕੇ ਦੂਜੀ ਜੁੱਤੀ ਵੀ ਲਾਹ ਕੇ ਮੋਚੀ ਦੇ ਹੱਥ ਰੱਖ ਦਿੱਤੀ, ਕਿਹਾ ਕਿ ਕੱਲ੍ਹ ਹੀ ਲੈ ਜਾਵਾਂਗਾ ਦੋਨੋਂ। ਬਾਪੂ ਨੰਗੇ ਪੈਰੀਂ ਤੁਰ ਫਿਰ ਉਸੇ ਥੜ੍ਹੀ 'ਤੇ ਜਾ ਕੇ ਬੈਠ ਗਿਆ ਤੇ ਮੈਂ ਵੀ ਬਾਪੂ ਦੇ ਪਿੱਛੇ ਹੀ। ਫੁੱਲੇ ਗਿਰੀਆਂ ਪਾਪੜ ਵੇਚਣ ਵਾਲੇ ਵਾਰ-ਵਾਰ ਆਉਂਦੇ ਤੇ ਮੇਰੇ 'ਚ ਇੰਨੀ ਹਿੰਮਤ ਨਾ ਪਈ ਕਿ ਬਾਪੂ ਨੂੰ ਕਹਿ ਦੇਵਾਂ, ਬਾਪੂ ਮੈਨੂੰ ਚੀਜ਼ੀ ਹੀ ਲੈ ਦੇ। ਫਿਰ ਬਾਪੂ ਨੇ ਮੈਲੇ ਜਿਹੇ ਝੋਲੇ ਵਿੱਚੋਂ ਪਾਣੀ ਦੀ ਬੋਤਲ ਕੱਢੀ ਤੇ ਮੇਰੇ ਮੂਹਰੇ ਕਰ ਦਿੱਤੀ ਕਿ ਪਿਆਸ ਲੱਗੀ ਏ ਤੇ ਪੀ ਲੈ। ਮੈਂ ਗਟਾ ਗਟ ਸਾਰਾ ਪਾਣੀ ਪੀ ਲਿਆ। ਬਾਪੂ ਬੜੇ ਸਕੂਨ ਨਾਲ ਮੇਰੇ ਮੂੰਹ ਵੱਲ ਵੇਖਦਾ ਰਿਹਾ, ਜਿਵੇਂ ਉਸ ਦੀ ਪਿਆਸ ਵੀ ਮੈਂ ਪੀ ਕੇ ਪਾਣੀ ਪੀ ਕੇ ਮੁਕਾ ਦਿੱਤੀ ਹੋਵੇ। ਬਾਪੂ ਨੇ ਬੋਤਲ ਮੁੜ ਝੋਲੇ ਵਿੱਚ ਪਾ ਲਈ। ਸਾਨੂੰ ਪਿੰਡ ਵਾਲੀ ਬੱਸ ਮਿਲ ਗਈ ਤੇ ਅਸੀਂ ਮੁੜਦੇ ਹੋਏ ਪਿੰਡ ਪੁੱਜ ਗਏ। ਪੰਦਰਾਂ ਕੁ ਦਿਨਾਂ ਬਾਅਦ ਵਾਢੀ ਸ਼ੁਰੂ ਹੋਈ। ਬਾਪੂ ਉਸ ਦਿਨ ਆੜ੍ਹਤੀਏ ਤੋਂ ਪੈਸੇ ਲੈਣ ਤਲਵੰਡੀ ਗਿਆ ਹੋਇਆ ਸੀ। ਦੁਪਹਿਰੇ ਜਿਹੇ ਤਾਇਆ ਬਿਸ਼ਨਾ ਭੱਜਿਆ ਭੱਜਿਆ ਘਰ ਆਇਆ ਤੇ ਮਾਂ ਚਾਹ ਬਣਾ ਰਹੀ ਸੀ। ਚੌਂਤਰੇ ਕੋਲ ਜਾ ਖੰਗੂਰਾ ਜਿਹਾ ਮਾਰ ਕੇ ਕਹਿੰਦਾ ਕਿ ਲਛਮਣ ਦਾ ਤਲਵੰਡੀ ਤੋਂ ਆਉਂਦਿਆਂ ਐਕਸੀਡੈਂਟ ਹੋ ਗਿਆ, ਮੈਂ ਤਾਂ ਉੱਥੇ ਚੱਲਿਆ, ਤੇਰੀ ਭੈਣ ਆਉਂਦੀ ਆ ਤੇਰੇ ਕੋਲ। ਇੰਨਾ ਕਹਿ ਕੇ ਤਾਇਆ ਚਲਿਆ ਗਿਆ ਤੇ ਮਾਂ ਉੱਥੇ ਖੜ੍ਹੀ ਸੁੰਨ ਜਿਹੀ ਹੋ ਗਈ ਤੇ ਚੱਕਰ ਖਾ ਕੇ ਡਿੱਗ ਗਈ। ਮੈਂ ਦਵਾ ਦਵ ਆ ਕੇ ਮਾਂ ਨੂੰ ਪਾਣੀ ਪਿਆਇਆ। ਇੰਨੇ ਨੂੰ ਤਾਈ ਆ ਗਈ। ਤਾਈ ਮਾਂ ਦੇ ਹੱਥ ਪੈਲ ਪੈਰ ਮਲਣ ਲੱਗੀ। ਤਾਏ ਦਾ ਮੁੰਡਾ ਪਿੰਡੋਂ ਹੀ ਮੋਟਰਸਾਈਕਲ 'ਤੇ ਬਿਠਾ ਕੇ ਡਾਕਟਰ ਲੈ ਆਇਆ। ਡਾਕਟਰ ਨੇ ਦੱਸਿਆ ਕਿ ਬਲੱਡ ਪ੍ਰੈਸ਼ਰ ਘਟਿਆ ਹੈ, ਥੋੜ੍ਹੇ ਟਾਈਮ ਬਾਅਦ ਠੀਕ ਹੋ ਜਾਣਗੇ।
ਤਿੰਨ ਘੰਟੇ ਬਾਅਦ ਜੀਪ ਤੋਂ ਤਾਇਆ ਰੋਂਦਾ ਰੋਂਦਾ ਉਤਰਿਆ ਕਿ ਆਪਾਂ ਲੁੱਟੇ ਗਏ, ਮੁੱਕ ਗਿਆ ਮੇਰਾ ਭਰਾ। ਤਾਇਆ ਵਿਹੜੇ 'ਚ ਬੈਠ ਧਾਹਾਂ ਮਾਰਨ ਲੱਗਾ। ਘਰ 'ਚ ਐਂਬੂਲੈਂਸ ਦੇ ਨਾਲ ਦੋ ਹੋਰ ਗੱਡੀਆਂ ਤੇ ਟਰੈਕਟਰ ਟਰਾਲੀ ਨੇ ਸਾਰਾ ਵਿਹੜਾ ਮੱਲ ਲਿਆ, ਕਿਉਂਕਿ ਟਰਾਲੀ 'ਤੇ ਬਾਪੂ ਦਾ ਸਕੂਟਰ ਰੱਖਿਆ ਹੋਇਆ ਸੀ। ਘਰ 'ਚੋਂ ਇਕੱਠ ਹੋਣਾ ਸ਼ੁਰੂ ਹੋ ਗਿਆ। ਬਾਪੂ ਦੀ ਲਾਸ਼ ਨੂੰ ਕੋਈ ਗੱਡੀ 'ਚੋਂ ਲਾਹ ਰਿਹਾ ਸੀ ਤੇ ਕੋਈ ਬਾਪੂ ਦਾ ਸਕੂਟਰ। ਮੈਂ ਡਰਿਆ ਸਹਿਮਿਆ ਭੂਆ ਦੀ ਬੁੱਕਲ 'ਚ ਬੈਠਾ ਰਿਹਾ, ਰੋ ਰਿਹਾ ਸੀ। ਭੂਆ ਮੈਨੂੰ ਚੁੱਕ ਕੇ ਸਕੂਟਰ ਕੋਲ ਲੈ ਗਈ ਤੇ ਉਹਦੀ ਭੁੱਬ ਨਿਕਲ ਗਈ। ਮੇਰੀ ਨਿਗਾਹ ਸਕੂਟਰ ਮਗਰ ਬੰਨ੍ਹੇ ਉਸ ਖਿਡੌਣੇ ਟਰੈਕਟਰ 'ਤੇ ਪਈ ਜੋ ਬਾਪੂ ਬਿਨਾਂ ਦੱਸੇ ਮੇਰੇ ਲਈ ਲੈ ਕੇ ਆ ਰਿਹਾ ਸੀ। ਮੇਰੀਆਂ ਅੱਖਾਂ 'ਚੋਂ ਤਿੱਪ-ਤਿੱਪ ਪਾਣੀ ਚੋਣ ਲੱਗਿਆ। ਭੂਆ ਨੇ ਮੈਨੂੰ ਘੁੱਟ ਕੇ ਜ਼ੋਰ ਨਾਲ ਆਪਣੇ ਕਲੇਜੇ ਨਾਲ ਲਾ ਲਿਆ ਤੇ ਕਮਰੇ ਵਿੱਚ ਲੈ ਗਈ। ਮੈਂ ਕੰਬ ਰਿਹਾ ਸੀ ਤੇ ਭੂਆ ਮੈਨੂੰ ਆਪਣੀ ਬੁੱਕਲ 'ਚ ਘੁੱਟ ਕੇ ਲੈ ਕੇ ਬੈਠੀ ਸੀ, ਜਿਵੇਂ ਮੈਂ ਉਸ ਦਾ ਵੀਰ ਹੋਵਾਂ ਤੇ ਮੈਨੂੰ ਮੁੜ ਤੋਂ ਖੋਹਣ ਦਾ ਡਰ ਰਹੀ ਹੋਵੇ। ਮੈਂ ਇੱਕ ਦੋ ਵਾਰ ਉਹਦੇ ਮੂੰਹ 'ਚੋਂ ਨਿਕਲਿਆ ਕਿ ਨਾ ਲਛਮਣ, ਰੋਣਾ ਨਹੀਂ, ਤੇਰੀ ਭੈਣ ਹੈਗੀ ਆ, ਫਿਕਰ ਨਾ ਕਰ। ਭੂਆ ਦਾ ਤਾਂ ਆਪਣਾ ਹੀ ਤੌਰ ਚੁੱਕਿਆ ਗਿਆ ਸੀ। ਬਾਪੂ ਨੂੰ ਨਹਾਉਣ ਲੱਗੇ ਉਸ ਦੇ ਗੀਝੇ 'ਚੋਂ ਆੜ੍ਹਤੀਏ ਦੇ ਦਿੱਤੇ ਚੈੱਕ ਨਿਕਲੇ, ਜੋ ਵੱਡੇ ਫੁੱਫੜ ਜੀ ਨੂੰ ਸਾਂਭਣ ਲਈ ਦੇ ਦਿੱਤੇ ਗਏ। ਬਾਪੂ ਦਾ ਅੰਤਿਮ ਸੰਸਕਾਰ ਹੋ ਗਿਆ। ਬਾਪੂ ਦਾ ਸਕੂਟਰ ਦਲਾਨ ਨਾਲ ਲੱਗਦੇ ਸ਼ਟਰ ਵਾਲੇ ਕਮਰੇ ਵਿੱਚ ਸਾਂਭ ਦਿੱਤਾ ਤੇ ਉਹ ਨਿੱਕਾ ਜਿਹਾ ਟਰੈਕਟਰ ਵੀ ਉਵੇਂ ਹੀ ਸਕੂਟਰ ਮਗਰ ਬੰਨ੍ਹਿਆ ਰਿਹਾ। ਉਹ ਸ਼ਟਰ ਵਾਲਾ ਕਮਰਾ ਜਦੋਂ ਤੱਕ ਮੇਰੀ ਸੁਰਤ ਸੀ ਉਦੋਂ ਤੱਕ ਬੰਦ ਹੀ ਰਹਿੰਦਾ ਤੇ ਕਿਸੇ ਦੀ ਵੀ ਹਿੰਮਤ ਨਹੀਂ ਪਈ ਕਿ ਬਾਪੂ ਦਾ ਸਕੂਟਰ ਠੀਕ ਕਰਾ ਕੇ ਵਰਤ ਲਈਏ, ਨਿੱਕੇ ਟਰੈਕਟਰ ਨਾਲ ਖੇਡ ਲਈਏ। ਸਮਾਂ ਬੀਤਿਆ। ਮੈਂ ਤੇ ਮਾਂ ਦੋਵੇਂ ਕੈਨੇਡਾ ਚਲੇ ਗਏ। ਪਿੰਡ ਪੰਜ ਸਾਲਾਂ ਬਾਅਦ ਗੇੜਾ ਲੱਗਦਾ। ਅੱਜ ਪੱਚੀ ਵਰ੍ਹਿਆਂ ਬਾਅਦ ਮੈਂ ਆਪਦੇ ਪਰਿਵਾਰ ਸਮੇਤ ਪਿੰਡ ਆਇਆ ਤੇ ਨਾਲ ਇੱਕ ਨਵਾਂ ਜੀਅ ਵੀ ਲਿਆਇਆ। ਉਹ ਸੀ ਮੇਰਾ ਪੁੱਤ। ਮਿਲਣ ਵਾਲੇ ਲੋਕ ਆਖਦੇ ਆਖ ਰਹੇ ਸੀ ਕਿ ਜਮਾਂ ਲਛਮਣ ਸਿਉਂ ਦਾ ਮੁਹਾਂਦਰਾ ਏ ਤੇਰੇ ਪੁੱਤ ਦਾ। ਐਤਵਾਰ ਵਾਲੇ ਦਿਨ ਪਤਾ ਨਹੀਂ ਕੀ ਮਨ 'ਚ ਆਇਆ ਕਿ ਉਸ ਸ਼ਾਮ ਮੈਂ ਸ਼ਟਰ ਵਾਲਾ ਕਮਰਾ ਖੋਲ੍ਹ ਲਿਆ। ਮੇਰਾ ਪੁੱਤ ਮੇਰੀ ਗੋਦੀ 'ਚੋਂ ਉਤਰ ਕੇ ਉਸ ਸਕੂਟਰ ਕੋਲ ਜਾ ਕੇ ਖੜ੍ਹਾ ਹੋ ਗਿਆ ਤੇ ਸਕੂਟਰ 'ਤੇ ਲਾਲ ਲੀੜਾ ਦਿੱਤਾ ਹੋਇਆ ਸੀ, ਪਰ ਅੱਧਾ ਲੀੜਾ ਲਹਿ ਗਿਆ ਸੀ। ਪੁੱਤ ਦੀ ਨਿਗਾਹ ਸਕੂਟਰ 'ਤੇ ਪਈ। ਉਹ ਜਿੱਦ ਕਰਨ ਲੱਗਾ ਖਿਡੌਣੇ ਵਾਲਾ ਟਰੈਕਟਰ ਲੈਣ ਲਈ। ਮੈਂ ਭਰੇ ਜਿਹੇ ਮਨ ਨਾਲ ਲੀੜੇ ਨੂੰ ਖਿੱਚ ਦਿੱਤਾ ਤੇ ਸਾਰੀ ਮਿੱਟੀ ਸਾਡੇ ਦੋਵਾਂ 'ਤੇ ਪੈ ਗਈ। ਮੈਂ ਉਸ ਮਿੱਟੀ ਦੀ ਖੁਸ਼ਬੂ ਨੂੰ ਚੰਗੀ ਤਰ੍ਹਾਂ ਮਹਿਸੂਸ ਕਰਨ ਲੱਗਿਆ। ਮੈਨੂੰ ਉਹ ਮਿੱਟੀ ਦੀ ਖੁਸ਼ਬੂ ਬਹੁਤ ਵਧੀਆ ਲੱਗ ਰਹੀ ਸੀ। ਮੈਂ ਸਕੂਟਰ ਨੂੰ ਰੇੜ੍ਹ ਕੇ ਵਿਹੜੇ ਵਿੱਚ ਲੈ ਆਇਆ। ਮਾਂ ਭਾਂਡੇ ਵਿੱਚੇ ਛੱਡ ਕੇ ਵਿੱਚੇ ਛੱਡ ਸਾਡੇ ਕੋਲ ਆ ਗਏ, ਸ਼ਾਇਦ ਮੈਨੂੰ ਸਹਾਰਾ ਦੇਣ ਲਈ ਕਿ ਕਿਧਰੇ ਸਕੂਟਰ ਵੇਖ ਕੇ ਮੈਂ ਕਮਜ਼ੋਰ ਜਿਹਾ ਹੋ ਕੇ ਰੋਣ ਨਾ ਲੱਗ ਜਾਵਾਂ। ਪਰ ਸਕੂਟਰ ਕੋਲ ਆ ਕੇ ਮਾਂ ਨੇ ਡੂੰਘਾ ਹੌਕਾ ਲਿਆ ਤੇ ਆਪਦੇ ਮੂੰਹ ਨੂੰ ਚੁੰਨੀ ਨਾਲ ਪੂੰਝਣ ਲੱਗੀ। ਮੈਂ ਸਕੂਟਰ ਸਾਫ਼ ਕੀਤਾ ਤੇ ਟਰੈਕਟਰ ਬੇਟੇ ਨੂੰ ਖੇਡਣ ਲਈ ਦੇ ਦਿੱਤਾ। ਸਕੂਟਰ ਜੀਪ 'ਤੇ ਲੱਦ ਕੇ ਤਾਏ ਦੇ ਮੁੰਡੇ ਨਾਲ ਸ਼ਹਿਰ ਵੱਲ ਚੱਲ ਪਿਆ। ਠੀਕ ਤਰ੍ਹਾਂ ਸਕੂਟਰ ਨੂੰ ਫਿਰ ਤੋਂ ਨਵਾਂ ਬਣਾ ਲਿਆ। ਜੀਪ ਤਾਏ ਦਾ ਮੁੰਡਾ ਘਰ ਲੈ ਆਇਆ ਤੇ ਮੈਨੂੰ ਸਕੂਟਰ 'ਤੇ ਸ਼ਹਿਰੋਂ ਆਉਂਦੇ ਪਿੰਡ ਵਾਲੇ ਰਸਤੇ 'ਤੇ ਖਿਆਲ ਆਇਆ ਕਿ ਬਾਪੂ ਨੇ ਇੱਕ ਵਾਰ ਜੁੱਤੀ ਗੰਢਾਉਣੀ ਦਿੱਤੀ ਸੀ ਮੋਚੀ ਕੋਲ। ਪਤਾ ਨਹੀਂ ਕੀ ਸੋਚ ਕੀ ਸੋਚ ਕੇ ਮੈਂ ਸਕੂਟਰ ਫਿਰ ਤੋਂ ਸ਼ਹਿਰ ਵੱਲ ਮੋੜ ਲਿਆ ਤੇ ਬੱਸ ਸਟੈਂਡ 'ਤੇ ਚਲਾ ਗਿਆ। ਉੱਥੇ ਹੁਣ ਟਰੈਕਟਰ ਦੇ ਖਿਡੌਣਿਆਂ ਦੀ ਕੋਈ ਦੁਕਾਨ ਨਹੀਂ ਸੀ। ਬੱਸ ਸਟੈਂਡ ਜਾ ਕੇ ਮੈਂ ਉਸੇ ਜਗ੍ਹਾ ਨਵੀਂ ਬਣੀ ਥੜ੍ਹੀ 'ਤੇ ਕਿੰਨਾ ਚਿਰ ਬੈਠਾ ਰਿਹਾ ਤੇ ਫਿਰ ਉੱਠ ਕੇ ਉਹੀ ਮੋਚੀ ਕੋਲ ਗਿਆ ਜੋ ਹੁਣ ਬੁੱਢਾ ਹੋ ਗਿਆ ਸੀ। ਮੈਂ ਮੋਚੀ ਕੋਲ ਜਾ ਕੇ ਕਿਹਾ ਕਿ ਮੇਰੇ ਬਾਪੂ ਦੀ ਜੁੱਤੀ ਲੈ ਕੇ ਜਾਣੀ ਆ। ਮੋਚੀ ਨੇ ਕਿਹਾ, ਕਿਹਦੀ ਜੁੱਤੀ? ਮੈਂ ਬਾਪੂ ਦੀ ਪਾਸਪੋਰਟ ਸਾਈਜ਼ ਫੋਟੋ ਬਟੂਏ ਵਿੱਚੋਂ ਕੱਢ ਕੇ ਦਿਖਾਈ। ਮੋ ਮੋਚੀ ਨੇ ਘੁੱਟ ਕੇ ਮੈਨੂੰ ਸੀਨੇ ਨਾਲ ਲਾ ਲਿਆ ਕਿ ਅੱਛਾ, ਤੂੰ ਲਛਮਣ ਸਿਉਂ ਦਾ ਪੁੱਤ। ਤੇ ਫਿਰ ਉਹ ਮੇਰਾ ਹੱਥ ਫੜ ਕੇ ਸੜਕ ਦੇ ਦੂਜੇ ਪਾਸੇ ਬਣੇ ਇੱਕ ਵੱਡੇ ਸਾਰੇ ਜੁੱਤੀਆਂ ਦੇ ਸ਼ੋਅਰੂਮ ਵਿੱਚ ਲੈ ਗਿਆ ਤੇ ਇਸ਼ਾਰਾ ਕਰਕੇ ਫਰੇਮ ਵਿੱਚ ਜੜਿਆ ਕੰਧ 'ਤੇ ਲੱਗਾ ਜੁੱਤੀਆਂ ਦਾ ਫਰੇਮ ਦਿਖਾ ਕੇ ਕਿਹਾ, ਪਤਾ ਕਿਉਂ ਇਹ ਜੁੱਤੀ ਮੈਂ ਬਹੁਤ ਸਾਂਭ ਕੇ ਰੱਖੀ ਏ? ਲਛਮਣ ਸਿਉਂ ਕੱਲ੍ਹ ਦਾ ਕਹਿ ਕੇ ਤਾਂ ਜੁੱਤੀ ਲੈਣ ਨਹੀਂ ਆਇਆ, ਪਰ ਜਿਸ ਦਿਨ ਦੀ ਇਹ ਜੁੱਤੀ ਮੇਰੀ ਦੁਕਾਨ 'ਤੇ ਆਈ ਹੈ ਨਾ, ਮੇਰੇ ਕੰਮ 'ਚ ਬਰਕਤ ਆ ਗਈ। ਹੋ ਸਕਦਾ ਇਹ ਮੇਰਾ ਵਹਿਮ ਹੋਵੇ, ਪਰ ਮੈਂ ਇਹ ਜੁੱਤੀ ਨੂੰ ਰੱਬ ਵਾਂਗ ਪੂਜਦਾ ਹਾਂ। ਮੈਂ ਇੱਕ ਵਾਰ ਫਿਰ ਸੁੰਨ ਜਿਹਾ ਹੋ ਕੇ ਜੁੱਤੀ ਨੂੰ ਟਿਕਾ ਟਕ ਦੇਖਣ ਲੱਗਾ। ਮੈਂ ਬੁੱਢੇ ਮੋਚੀ ਨੂੰ ਤਰਲਾ ਜਿਹਾ ਪਾ ਕੇ, ਇਹ ਜੋੜਾ ਮੈਨੂੰ ਦੇ ਦੇ, ਮੈਂ ਜੋ ਕੀਮਤ ਕਹੇਗਾ ਤੁਹਾਨੂੰ ਦੇ ਦੇਵਾਂਗਾ। ਬੁੱਢੇ ਮੋਚੀ ਨੇ ਆਪਦੇ ਪੁੱਤ ਨੂੰ ਕਿਹਾ। ਮੈਨੂੰ ਉਹ ਜੁੱਤੀ ਅਖਬਾਰ 'ਚ ਲਪੇਟ ਕਾਲੇ ਲਿਫਾਫੇ ਵਿੱਚ ਪਾ ਦਿੱਤੀ। ਮੈਂ ਆਉਂਦਾ ਆਉਂਦਾ ਉਸ ਤੋਂ ਪੁੱਛਣਾ ਜ਼ਰੂਰੀ ਸਮਝਿਆ, ਜੇ ਇੰਨਾ ਵੱਡਾ ਸ਼ੋਅਰੂਮ ਹੈ ਤੁਹਾਡਾ ਤਾਂ ਤੁਸੀਂ ਬੱਸ ਸਟੈਂਡ ਵਿੱਚ ਇੰਨੀ ਧੁੱਪ 'ਚ ਨਿੱਕੀ ਜਿਹੀ ਦੁਕਾਨ 'ਤੇ ਕਿਉਂ ਕੰਮ ਕਰਦੇ ਹੋ? ਬੁੱਢੇ ਮੋਚੀ ਮੋਚੀ ਨੇ ਚਿੱਟੇ ਮੋਤੀਏ ਉਤਰੀਆਂ ਅੱਖਾਂ ਭਰ ਕਿਹਾ, ਮੇਰੇ ਪਿਓ ਨੇ ਉਹ ਜੁੱਤੀਆਂ ਵਾਲੇ ਖੋਖੇ 'ਚ ਜ਼ਿੰਦਗੀ ਕੱਢ ਦਿੱਤੀ। ਮੈਨੂੰ ਉਸ ਦੁਕਾਨ 'ਤੇ ਬਹਿ ਕੇ ਬਹੁਤ ਸਕੂਨ ਮਿਲਦਾ ਤੇ ਐਵੇਂ ਲੱਗਦਾ ਕਿ ਮੇਰਾ ਪਿਓ ਮੇਰੇ ਕੋਲ ਬੈਠਾ ਹੋਵੇ। ਮੈਂ ਉਦਾਸ ਜਿਹਾ ਹੋ ਉਸ ਤੋਂ ਅਲਵਿਦਾ ਲੈ ਕੇ ਸਕੂਟਰ ਤੇ ਘਰ ਆ ਗਿਆ। ਘਰ ਪਹੁੰਚਦਿਆਂ ਤਾਂ ਮਾਂ ਫਿਕਰ ਕਰ ਰਹੀ ਸੀ ਕਿ ਕਿੰਨਾ ਕੁਵੇਲਾ ਕਰ ਦਿੱਤਾ ਸ਼ਹਿਰੋਂ ਆਉਣ ਤੇ, ਫੋਨ ਜੋ ਬੰਦ ਹੋ ਗਿਆ ਸੀ। ਬੋਲਦੀ ਬੋਲਦੀ ਬੁੱਢੀ ਨਿਗਾਹ ਜਦ ਬਾਪੂ ਵਾਲੇ ਸਕੂਟਰ ਤੇ ਪਈ ਤੇ ਉਹ ਇੱਕਦਮ ਹੈਰਾਨ ਰਹਿ ਗਈ। ਉਹ ਵਾਰ-ਵਾਰ ਸਕੂਟਰ ਨੂੰ ਹੱਥ ਲਗਾ ਕੇ ਦੇਖ ਰਹੀ ਸੀ। ਮੇਰੇ ਕੋਲ ਆ ਉਹਨੇ ਮੇਰਾ ਮੱਥਾ ਚੁੰਮ ਕੇ ਆਖਿਆ, ਮੇਰਾ ਬਹਾਦਰ ਪੁੱਤ, ਕਿਉਂਕਿ ਉਹਨੂੰ ਹਮੇਸ਼ਾ ਲੱਗਦਾ ਹੁੰਦਾ ਸੀ ਕਿ ਮੈਂ ਬਾਪੂ ਦੀਆਂ ਚੀਜ਼ਾਂ ਦਾ ਸਾਹਮਣਾ ਨਹੀਂ ਕਰ ਪਾਵਾਂਗਾ, ਤਾਂ ਹੀ ਉਹਨੇ ਪਿੰਡ ਛੱਡ ਪਰਦੇਸ ਰਹਿਣਾ ਸਹੀ ਸਮਝਿਆ। ਉਹ ਆਪਣੀ ਜਗ੍ਹਾ ਠੀਕ ਵੀ ਸੀ, ਕਿਉਂਕਿ ਬਾਪੂ ਦੇ ਜਾਣ ਮਗਰੋਂ ਰੋਜ਼ ਰਾਤ ਨੂੰ ਮੈਂ ਸੁੱਤਾ ਸੁੱਤਾ ਬੁੜਕ ਕੇ ਉੱਠ ਪੈਂਦਾ ਉੱਠ ਜਾਂਦਾ ਤੇ ਬਾਪੂ ਛੱਡ ਕੇ ਨਾ ਜਾ ਇਹ ਕਹਿ ਕੇ ਰੋਣ ਲੱਗ ਜਾਂਦਾ। ਮਾਂ ਮੇਰੇ ਤੇ ਅੱਜ ਮਾਣ ਮਹਿਸੂਸ ਕਰ ਰਹੀ ਸੀ ਕਿ ਮੈਂ ਬੀਤੇ ਮਾੜੇ ਕੱਲ੍ਹ ਨੂੰ ਸਵੀਕਾਰ ਕਰ ਲਿਆ। ਮੈਂ ਮੰਜੇ ਤੇ ਬੈਠੀ ਮਾਂ ਨੂੰ ਫਰੇਮ 'ਚ ਜੜੀ ਜੁੱਤੀ ਦਿਖਾਈ ਤੇ ਕਿਹਾ ਕਿ ਯਾਦ ਆ ਮਾਂ, ਇੱਕ ਵਾਰ ਬਾਪੂ ਨੰਗੇ ਪੈਰੀਂ ਸ਼ਹਿਰੋਂ ਆਇਆ ਸੀ ਤੇ ਪੈਸੇ ਨਾ ਹੋਣ ਕਰਕੇ ਮੁੜ ਜੁੱਤੀ ਚੁੱਕਣ ਨਹੀਂ ਗਿਆ। ਉਦੋਂ ਦੇ ਪੰਜਾਹ ਰੁਪਏ ਦੀ ਜੁੱਤੀ ਦੀ ਕੀਮਤ ਹੁਣ ਕਰੋੜਾਂ ਦੀ ਹੋ ਗਈ ਹੈ। ਮਾਂ ਮੇਰੀਆਂ ਗੱਲਾਂ ਵਿੱਚ ਉਲਝ ਗਈ ਤੇ ਮੈਂ ਮਾਂ ਨੂੰ ਉਹ ਮੋਚੀ ਵਾਲੀ ਗੱਲ ਸੁਣਾਈ। ਮਾਂ ਨੇ ਅੱਖਾਂ ਭਰ ਲਈਆਂ। ਇੰਨੇ ਨੂੰ ਮੇਰਾ ਪੁੱਤ ਟਰੈਕਟਰ ਦੇ ਮੂਹਰੇ ਲੱਗੇ ਬਾਜੇ ਨਾਲ ਪੀਂ ਪੀਂ ਕਰਦਾ ਮੇਰੇ ਕੋਲ ਆਇਆ ਤੇ ਕਹਿਣ ਲੱਗਾ, "Papa, this is the best gift." ਮੈਂ ਮੁਸਕਰਾ ਪਿਆ। ਮੇਰੀ ਘਰਵਾਲੀ ਪਾਣੀ ਦਾ ਗਲਾਸ ਲੈ ਕੇ ਆਈ ਤੇ ਮੈਂ ਪਾਣੀ ਦਾ ਗਲਾਸ ਹੱਥ 'ਚ ਫੜਿਆ ਤੇ ਮੇਰਾ ਪੁੱਤ ਮੇਰੇ ਕੋਲ ਆਇਆ ਤੇ ਮੇਰੇ ਹੱਥੋਂ ਪਾਣੀ ਦਾ ਗਲਾਸ ਫੜ ਆਪ ਸਾਰਾ ਪਾਣੀ ਪੀ ਗਿਆ। ਮੈਂ ਉਸ ਵੱਲ ਉਸੇ ਸਕੂਨ ਨਾਲ ਦੇਖ ਰਿਹਾ ਸੀ ਜਿਵੇਂ ਮੇਰਾ ਪਿਓ ਕਈ ਸਾਲ ਪਹਿਲਾਂ ਉਸ ਬੱਸ ਸਟੈਂਡ 'ਚ ਬੈਠਾ ਮੇਰੇ ਵੱਲ ਵੇਖ ਰਿਹਾ ਸੀ। ਪੀੜ੍ਹੀਆਂ ਬਦਲਦੀਆਂ ਰਹਿੰਦੀਆਂ ਹਨ, ਪਰ ਸਮਾਂ ਪਿਛਲੀਆਂ ਪੀੜ੍ਹੀਆਂ ਨੂੰ ਫਿਰ ਸਾਡੇ ਵੱਲ ਲਿਆ ਕੇ ਖੜ੍ਹਾ ਕਰ ਦਿੰਦਾ ਹੈ। ਇੱਕ ਤੇਰੀ ਜੁੱਤੀ ਸਾਹਮਣੇ ਬੂਟ ਜਾਰਡਨ ਦੇ ਜਾਪਦੇ ਨੇ ਹੌਲੇ, ਫੇਰ ਪਲੇਸਾਂ ਲੱਗਣ ਠੰਡੀਆਂ, ਮੈਂ ਲੱਭਦਾ ਰਹਿੰਦਾ ਨਿੱਘ ਵਾਲੇ ਕੌਲੇ। ਹਾਂਜੀ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਤੁਹਾਨੂੰ ਸਾਡੀ ਅੱਜ ਦੀ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇਣਾ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤੇ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀ ਜ਼ਰੂਰ ਜਾਇਓ। ਇਸੇ ਤਰ੍ਹਾਂ ਹੀ ਆਪਾਂ ਤੁਹਾਡੇ ਲਈ ਨਵੀਆਂ-ਨਵੀਆਂ ਤੇ ਪਰਿਵਾਰਕ ਕਹਾਣੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।